ਪਹਿਲੇ ਹੁੰਦਾ ਸੀ Om Parkash ਤੇ ਹੁਣ ਦਾ ਨਾਂ ਸਾਡਾ ਹੈਗਾ Amar Singh. ਤੇ ਸਾਨੂੰ Om Parkash ਤੋਂ Amar Singh ਬਣ ਕੇ ਬਹੁਤ ਮਜ਼ਾ ਆਇਆ। ਸਾਨੂੰ Amar Singh ਬਣ ਕੇ ਇਹ ਪਤਾ ਲੱਗਾ ਦੇਸ਼ ਆਜ਼ਾਦ ਹੈ, ਦੇਸ਼ ਆਜ਼ਾਦ ਹੈ, ਪਰ ਦੇਸ਼ ਵਿੱਚ ਵਸਣ ਵਾਲੇ ਸਿੱਖ ਜਿਹੜੇ ਨੇ ਇਹ ਗੁਲਾਮ ਨੇ। ਤੇ 1984 'ਚ ਸਾਨੂੰ ਪੁਲਿਸ ਵਾਲੇ ਨੇ ਫੜਿਆ, ਕਹਿੰਦੇ ਵੀ ਤੇਰਾ ਨਾਂ ਕੀ ਹੈ? ਅਸੀਂ ਕਿਹਾ ਸਾਡਾ ਨਾਂ ਪਹਿਲਾਂ Om Parkash ਨਾਂ ਸੀ, ਹੁਣ ਨਾਂ Amar Singh ਹੈ। ਤੇ ਉਸ ਮੌਕੇ ਸਾਨੂੰ ਕੁੱਟਿਆ ਗਿਆ ਵੀ ਤੂੰ Amar Singh ਕਿਉਂ ਬਣਿਆ? ਮੈਂ ਕਹਿੰਦਾ ਭਲਾ ਕਰੇ ਉਹ SHO ਦਾ ਜਿਹਨੇ ਸਾਨੂੰ ਕੁੱਟਿਆ ਸੀ। ਉਹ ਕੁੱਟਣ ਦੇ ਨਾਲ ਹੀ ਸਾਡਾ ਸਿੱਖੀ ਵਿੱਚ ਮਨ ਪੱਕਾ ਹੋਇਆ। ਜੇ 1984 'ਚ ਸਾਨੂੰ ਕੁੱਟ ਨਾ ਪੈਂਦੀ ਤੇ ਅੱਜ ਹੋ ਸਕਦਾ ਅਸੀਂ Om Parkash ਹੁੰਦੇ। ਤੇ ਸਿੱਖੀ ਦਾ ਨਿਖਾਰ ਜਿਹੜਾ ਹੈ ਨਾ, ਇਹ ਜਦੋਂ ਸਾਡੇ ਤਸ਼ੱਦਦ ਹੋਇਆ, Om Parkash Amar Singh ਬਣਿਆ, ਤਾਂ ਸਿੱਖੀ ਦਾ ਨਿਖਾਰ ਆਇਆ ਸਾਡਾ। ਜਿੱਥੇ ਅਸੀਂ Om Parkash ਤੋਂ Amar Singh ਬਣੇ ਨਾ, ਗੁਰੂ ਸਾਹਿਬ ਦੀ ਕਿਰਪਾ ਸਦਕਾ, ਉੱਥੇ ਸਾਡੀ ਭੈਣ ਸੀ, ਉਹਦਾ ਨਾਂ ਸੀ ਗੀਤਾ, ਤੇ ਉਹਨੇ ਵੀ ਸਿੱਖੀ ਤੋਂ ਪ੍ਰੇਰਨਾ ਲੈ ਕੇ ਉਹ ਵੀ ਅੱਜ ਉਹਨੇ ਵੀ ਅੰਮ੍ਰਿਤ ਛਕਿਆ, ਉਹਦਾ ਅੱਜ ਨਾਂ ਰਘਬੀਰ ਕੌਰ ਹੈ। ਗੁਰੂ ਰਾਮਦਾਸ ਸਿੱਖੀ ਵਿੱਚ ਬਹੁਤ ਆਨੰਦ ਹੈ। ਜਾਤ ਦੇ ਜੁਲਾਹੇ ਸਾਂ ਤੇ ਹੁਣ ਗੁਰੂ ਦੇ ਸਿੰਘ ਹਾਂ, ਹੁਣ ਜਾਤ ਪਾਤ ਖਤਮ ਹੋ ਗਈ ਹੈ। ਲੇਕਿਨ ਹਾਂ, ਇੱਕ ਜਦ ਤੱਕ ਸਿੱਖਾਂ ਦੇ ਵਿੱਚੋਂ ਜਾਤ ਪਾਤ ਦਾ ਭਿੰਨ ਭੇਦ ਨਹੀਂ ਮਿਟੇਗਾ, ਖਾਲਸੇ ਰਾਜ ਉਦੋਂ ਹੀ ਆਊਗਾ ਜਦੋਂ ਸਾਡੇ ਵਿੱਚ ਜਾਤ ਪਾਤ ਦਾ ਜਿਹੜਾ ਪਾੜ ਹੈ ਨਾ, ਇਹ ਮਿਟੇ। ਤੇ ਸਭ ਤੋਂ ਪਹਿਲੇ
ਜੇ ਗੱਲ 84 ਦੇ ਵਿੱਚ ਜਦੋਂ ਤੁਹਾਡੇ ਤੇ ਤਸ਼ੱਦਦ ਢਾਇਆ ਗਿਆ, ਉਸ ਸਮੇਂ ਉਮਰ ਕਿੰਨੀ ਸੀ, ਕਿਹੜਾ ਮਾਹੌਲ ਸੀ ਤੇ ਤੁਸੀਂ ਉਸ ਸਮੇਂ ਕਿੱਥੇ ਸੀ ਜਦੋਂ ਘਰ ਤੋਂ ਤੁਹਾਨੂੰ ਲਿਆਂਦਾ ਗਿਆ, ਗੱਲਬਾਤ ਕੀਤੀ ਗਈ?
ਉਦੋਂ ਜਦੋਂ ਨਿਰੰਕਾਰੀ ਕਾਂਡ ਹੋਇਆ ਸੀ, ਅਸੀਂ ਕੇਸ ਉਦੋਂ ਰੱਖੇ ਸਨ ਜੋ ਨਿਰੰਕਾਰੀ ਕਾਂਡ ਸੀ, ਜੋ ਨਿਰੰਕਾਰੀ ਕਾਂਡ ਹੋਇਆ ਸੀ ਉਸ ਮੌਕਿਆਂ ਸਿੱਖੀ ਵਿੱਚ ਆਏ ਹਾਂ। ਤੇ ਜੇ ਅੰਮ੍ਰਿਤਪਾਲ ਮਹਿਰੋਂ ਨੇ ਜੇ ਹੱਕ ਦੀ ਗੱਲ ਕੀਤੀ ਹੈ ਤੇ ਜੇ ਸਾਡੇ ਕੌਮ ਦੇ ਜਥੇਦਾਰ ਨੇ, ਇਹ ਕਮ ਸੇ ਕਮ ਸਾਡੀਆਂ ਜਿਹੜੀਆਂ ਸੇਵਾ ਸੁਸਾਇਟੀਆਂ ਨੇ, ਵੱਡੀਆਂ ਵੱਡੀਆਂ ਜਥੇਬੰਦੀਆਂ ਨੇ, ਉਹਨਾਂ ਜ਼ਰੂਰ ਅੰਮ੍ਰਿਤਪਾਲ ਮਹਿਰੋਂ ਦੇ ਹੱਕ 'ਚ ਖਲੋਣਾ ਚਾਹੀਦਾ, ਨਹੀਂ ਤਾਂ ਲੱਖ ਲਾਹਨਤ ਉਹਨਾਂ ਲੋਕਾਂ ਦੇ ਜੇ ਉਹਨਾਂ ਦੀ ਅੰਮ੍ਰਿਤਪਾਲ ਮਹਿਰੋਂ ਦੇ ਹੱਕ 'ਚ ਨਹੀਂ ਖਲੋਂਦੇ। ਤੇ
ਰੂਹਾਨੀਅਤ ਦਾ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਿੱਥੇ ਕਿ ਹਰ ਰੋਜ਼ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੋਣ ਲਈ ਪਹੁੰਚਦੀਆਂ ਨੇ। ਸੋ ਇਸ ਸਮੇਂ ਅਸੀਂ ਉਸ ਰਸਤੇ ਦੇ ਵਿੱਚ ਖੜ੍ਹੇ ਹਾਂ ਜਿੱਥੋਂ ਸੰਗਤਾਂ ਲੰਘ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਂਦੀਆਂ ਨੇ। ਸੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਹੈਰੀਟੇਜ ਸਟਰੀਟ ਦੀਆਂ, ਜਿੱਥੋਂ ਕਿ ਸੰਗਤਾਂ ਵੱਡੀ ਗਿਣਤੀ ਵਿੱਚ ਇਸ ਰਸਤੇ ਰਾਹੀਂ, ਇਸ ਖੂਬਸੂਰਤ ਰਸਤੇ ਰਾਹੀਂ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਾਂਦੀਆਂ ਨੇ। ਸੋ ਲੱਖਾਂ ਦੀ ਗਿਣਤੀ ਵਿੱਚ, ਵੱਡੀ ਗਿਣਤੀ ਦੇ ਵਿੱਚ ਸੰਗਤਾਂ ਹਰ ਰੋਜ਼ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਧੰਨ ਧੰਨ ਸ੍ਰੀ Guru Ramdas Ji ਦਰਸ਼ਨਾਂ ਲਈ ਪਹੁੰਚਦੀ ਹੈ। ਸੋ ਉਹਨਾਂ ਸੰਗਤਾਂ ਦੇ ਲਈ ਇੱਥੇ ਰਸਤੇ ਦੇ ਵਿੱਚ ਇੱਕ ਨਿਹੰਗ ਬਾਬਾ ਜੀ ਵੱਲੋਂ ਜਲ ਦੀ ਸੇਵਾ ਕੀਤੀ ਜਾਂਦੀ ਹੈ। ਸੋ ਬੜੇ ਲੰਮੇ ਸਮੇਂ ਤੋਂ ਸੇਵਾ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਹੱਥੀਂ ਇਹ ਸੇਵਾ ਕਰਦੇ ਨੇ। ਸਵੇਰੇ ਇੱਥੇ ਆ ਜਾਂਦੇ ਨੇ ਤੇ ਸ਼ਾਮ ਤੱਕ ਪਰਿਵਾਰ ਸਮੇਤ ਇੱਥੇ ਇਹ ਸੇਵਾ ਕਰਦੇ ਨੇ। ਸੋ ਕੋਈ ਵੀ ਆਵੇ, ਚਾਹੇ ਕਿਸੇ ਵੀ ਧਰਮ ਦਾ ਹੋਵੇ, ਕੋਈ ਵੀ ਇਨਸਾਨ ਹੋਵੇ, ਤਾਂ ਉਹਨਾਂ ਨੂੰ ਇੱਥੇ ਜਲ ਛਕਾਇਆ ਜਾਂਦਾ ਹੈ, ਚਾਹੇ ਗਰਮੀ ਹੈ ਚਾਹੇ ਸਰਦੀ, ਜਿਵੇਂ ਦਾ ਮਰਜ਼ੀ ਮੌਸਮ ਹੋਵੇ। ਤੇ ਜੇ ਬਰਸਾਤ ਦੇ ਦਿਨਾਂ ਦੀ ਗੱਲ ਕਰੀਏ ਤਾਂ ਇਸ ਸਟਰੀਟ ਦੇ ਵਿੱਚ ਕਾਫੀ ਵੱਡੀ ਗਿਣਤੀ ਵਿੱਚ ਪਾਣੀ ਖੜ੍ਹ ਜਾਂਦਾ ਸੀ ਤੇ ਬਾਬਾ ਜੀ ਉਹਨਾਂ ਲੋਕਾਂ ਨੂੰ ਜਿਹੜਾ ਕਿ ਇੱਕ ਰਿਕਸ਼ੇ ਵਿੱਚ ਬਿਠਾ ਕੇ ਵੀ ਬਾਹਰ ਲੈ ਕੇ ਜਾਂਦੇ ਸਾਫ਼ ਸੁਰੱਖਿਅਤ ਥਾਵਾਂ 'ਤੇ। ਸੋ ਬਾਬਾ ਜੀ ਦੀ ਬੜੀ ਕਿਰਪਾ ਹੈ ਇਹਨਾਂ ਬਾਬਾ ਜੀ 'ਤੇ, ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਇਸੇ ਤਰ੍ਹਾਂ ਹੀ ਸੇਵਾ ਕਰਦੇ ਨੇ। ਸੋ ਪੂਰੇ ਬਾਣੇ ਦੇ ਵਿੱਚ ਤਤਪਰ ਤਿਆਰ ਰਹਿੰਦੇ ਨੇ ਤੇ ਸੇਵਾ ਤੁਸੀਂ ਦੇਖ ਸਕਦੇ ਹੋ ਕਿ ਹੱਥੀਂ ਸੇਵਾ ਕਰਦੇ ਨੇ। Guru Ramdas Ji ਦੀ ਮਿਹਰ ਸਦਕਾ ਬਾਬਾ ਜੀ ਜਿਹੜੇ ਕਿ ਇਹਨਾਂ 'ਤੇ ਮਿਹਰ ਕੀਤੀ ਹੋਈ ਹੈ Guru Ramdas Ji ਮਹਾਰਾਜ ਨੇ, ਤੇ ਇਹ ਹੱਥੀਂ ਸੇਵਾ ਕਰ ਰਹੇ ਨੇ। ਦੂਰ ਦੁਰਾਡੇ ਸੰਗਤਾਂ ਜਿਹੜੇ ਕਿ ਇੱਥੇ ਪਹੁੰਚਦੀਆਂ ਨੇ। ਸੋ ਅੱਜ ਗੱਲਬਾਤ ਇਹਨਾਂ ਦੇ ਨਾਲ ਕਰਾਂਗੇ ਕਿ ਬਾਬਾ ਜੀ ਦੇ ਜੀਵਨ ਵਿੱਚ ਕਿਵੇਂ ਉਹ ਸਮਾਂ ਆਇਆ, ਗੁਰੂ ਮਹਾਰਾਜ ਨੇ ਕਿਵੇਂ ਬਖਸ਼ਿਸ਼ ਕੀਤੀ ਕਿ ਉਹਨਾਂ ਨੂੰ ਇਹ ਸੇਵਾ ਜਿਹੜੀ ਕਿ ਬਖਸ਼ੀ, ਕਿਉਂਕਿ ਇਹ ਸੇਵਾ ਉੱਤਮ ਹੈ, ਜਲ ਦੀ ਸੇਵਾ ਉੱਤਮ ਹੈ। ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਆਉਂਦੀਆਂ ਨੇ ਤੇ ਇੱਥੋਂ ਜਲ ਜ਼ਰੂਰ ਛਕ ਕੇ ਜਾਂਦੀਆਂ ਨੇ। ਸੋ ਬਾਬਾ ਜੀ ਵੱਲੋਂ ਜਲ ਦੀ ਜਿਹੜੀ ਕਿ ਛਬੀਲ ਇੱਥੇ ਲਗਾਈ ਜਾਂਦੀ ਹੈ, ਬਾਬਾ ਜੀ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰੂ ਰਾਮਦਾਸ ਦੀ ਬਖਸ਼ਿਸ਼ ਵੱਲੋਂ ਸੇਵਾ, ਇਹ ਛਬੀਲ ਸਾਡੇ ਵੱਲੋਂ ਨਹੀਂ ਗੀ, ਇਹ ਛਬੀਲ ਗੁਰੂ ਰਾਮਦਾਸ ਦੀ ਬਖਸ਼ਿਸ਼ ਵੱਲੋਂ Guru Ramdas Ji ਕਰਵਾ ਰਹੇ ਨੇ, ਸਾਡੇ ਵੱਸ ਦਾ ਕੰਮ ਨਹੀਂ ਜੀ।
ਬਾਬਾ ਜੀ, ਸਭ ਤੋਂ ਪਹਿਲਾਂ ਤੇ ਆਪਾਂ ਜਾਣਾਂਗੇ ਕਿ ਤੁਹਾਡਾ ਨਾਮ ਕੀ ਹੈ, ਕਿੰਨਾ ਸਮਾਂ ਹੋ ਗਿਆ ਇੱਥੇ ਜਿਹੜੀ ਕਿ ਤੁਹਾਨੂੰ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਜਲ ਦੀ ਛੜੀ ਛਬੀਲ ਲਗਾਉਂਦੇ ਆ?
ਇਹ ਗੁਰੂ ਸਾਹਿਬ ਦੀ ਕਿਰਪਾ। ਨਾਂ ਪਹਿਲੇ ਹੁੰਦਾ ਸੀ Om Parkash ਤੇ ਹੁਣ ਦਾ ਨਾਂ ਸਾਡਾ ਹੈਗਾ Amar Singh. ਤੇ ਸਾਨੂੰ Om Parkash ਤੋਂ Amar Singh ਬਣ ਕੇ ਬਹੁਤ ਮਜ਼ਾ ਆਇਆ, ਬਹੁਤ ਆਨੰਦ ਹੈ। ਸਾਨੂੰ Amar Singh ਬਣ ਕੇ ਇਹ ਪਤਾ ਲੱਗਾ ਦੇਸ਼ ਆਜ਼ਾਦ ਹੈ, ਦੇਸ਼ ਆਜ਼ਾਦ ਹੈ, ਪਰ ਦੇਸ਼ ਵਿੱਚ ਵਸਣ ਵਾਲੇ ਸਿੱਖ ਜਿਹੜੇ ਨੇ ਇਹ ਗੁਲਾਮ ਨੇ। ਇਹ ਗੁਲਾਮੀ ਦਾ ਕਾਰਨ ਇਸ ਤਰ੍ਹਾਂ ਹੈ ਕਿ ਜਦੋਂ ਅਸੀਂ Om Parkash ਤੋਂ Amar Singh ਬਣੇ ਤੇ 1984 'ਚ ਸਾਨੂੰ ਪੁਲਿਸ ਵਾਲੇ ਨੇ ਫੜਿਆ, ਕਹਿੰਦੇ ਵੀ ਤੇਰਾ ਨਾਂ ਕੀ ਹੈ? ਅਸੀਂ ਕਿਹਾ ਸਾਡਾ ਨਾਂ ਪਹਿਲਾਂ Om Parkash ਨਾਂ ਸੀ, ਹੁਣ ਨਾਂ Amar Singh ਹੈ। ਤੇ ਉਸ ਮੌਕੇ ਸਾਨੂੰ ਕੁੱਟਿਆ ਗਿਆ ਵੀ ਤੂੰ Amar Singh ਕਿਉਂ ਬਣਿਆ? ਮੈਂ ਕਹਿੰਦਾ ਭਲਾ ਕਰੇ ਉਹ SSO ਦਾ ਜਿਹਨੇ ਸਾਨੂੰ ਕੁੱਟਿਆ ਸੀ। ਉਹ ਕੁੱਟਾਂ ਦੇ ਨਾਲ ਹੀ ਸਾਡਾ ਸਿੱਖੀ ਵਿੱਚ ਮਨ ਪੱਕਾ ਹੋਇਆ। ਜੇ 1984 'ਚ ਸਾਨੂੰ ਕੁੱਟ ਨਾ ਪੈਂਦੀ ਤੇ ਅੱਜ ਹੋ ਸਕਦਾ ਅਸੀਂ Om Parkash ਹੁੰਦੇ। ਤੇ ਸਿੱਖੀ ਦਾ ਨਿਖਾਰ ਜਿਹੜਾ ਹੈ ਨਾ, ਇਹ ਜਦੋਂ ਸਾਡੇ ਤਸ਼ੱਦਦ ਹੋਇਆ, Om Parkash Amar Singh ਬਣਿਆ, ਤਾਂ ਸਿੱਖੀ ਦਾ ਨਿਖਾਰ ਆਇਆ ਸਾਡਾ।
ਤੁਸੀਂ ਗੱਲ 1984 ਦੀ ਕੀਤੀ ਹੈ, ਉਹ ਸਮਾਂ ਵੀ ਵੇਖਿਆ ਤੇ ਤੁਸੀਂ ਆਪਣੇ ਸਰੀਰ ਤੇ ਤਸ਼ੱਦਦ ਵੀ ਢਾਇਆ, ਕਿਉਂਕਿ ਜਦੋਂ ਤੁਸੀਂ ਉਸ ਸਮੇਂ ਸਿੱਖ ਸਿੰਘ ਦਾ ਨਾਮ ਲੈਣਾ ਵੀ ਜਿਹੜਾ ਕਿ ਲੋਕ ਸਮਝਦੇ ਸੀ ਕਿ ਪੁਲਿਸ ਨਾਮ ਲੈਣ ਨਹੀਂ ਦਿੰਦੀ, ਕੋਈ ਸਰਦਾਰ ਬਣਨਾ ਨਹੀਂ ਚਾਹੁੰਦਾ ਸੀ, ਤੇ ਤੁਸੀਂ ਤੇ ਇੱਕ ਹਿੰਦੂ ਪਰਿਵਾਰ ਤੋਂ ਸੀ, ਤੇ ਤੁਹਾਨੂੰ ਲੱਗਿਆ ਨਹੀਂ ਕਿ ਮੈਨੂੰ ਕੁੱਟ ਪੈਣੀ ਹੈ, ਮੈਂ ਕਿਉਂ ਸਰਦਾਰ ਬਣਾ, ਮੈਂ ਹਿੰਦੂ ਪਰਿਵਾਰ 'ਚ ਹੀ ਰਹਿਣਾ?
ਅਸੀਂ ਹਿੰਦੂ ਨਹੀਂ ਹੈਗੇ। ਕਿਉਂ? ਅਸੀਂ ਹੈਗੇ ਹਾਂ ਜੇ ਜਿਨ੍ਹਾਂ ਨੂੰ ਦਰਕਾਰਿਆ ਗਿਆ, ਪਛਾੜਿਆ ਗਿਆ, ਲਤਾੜਿਆ ਗਿਆ, ਉਹਨਾਂ ਨੂੰ ਗੁਰੂ ਸਾਹਿਬ ਨੇ ਛਾਤੀ ਨਾਲ ਲਾਇਆ ਹੈ। ਇਹ ਇਨਹੀ ਕਿਰਪਾ ਤੇ ਸਜੇ ਹਮ ਹੈ, ਨਹੀਂ ਤੋ ਮੋਸੋ ਗਰੀਬ ਕਰੋੜ ਪਰੇ ਹੈ। ਇਹ ਸਾਨੂੰ ਗੁਰੂ ਗੋਬਿੰਦ ਸਿੰਘ ਨੇ ਬਖਸ਼ਿਸ਼ ਕੀਤੀ ਹੈ। ਸਾਨੂੰ ਸਿੱਖੀ ਵਾਲਾ ਸੀ, ਜਾਤ ਦੇ ਜਲਾਹੇ ਸਾਂ ਤੇ ਹੁਣ ਗੁਰੂ ਦੇ ਸਿੰਘ ਹਾਂ। ਹੁਣ ਜਾਤ ਪਾਤ ਖਤਮ ਹੋ ਗਈ ਹੈ। ਲੇਕਿਨ ਹਾਂ, ਇੱਕ ਜਦ ਤੱਕ ਸਿੱਖਾਂ ਦੇ ਵਿੱਚੋਂ ਜਾਤ ਪਾਤ ਦਾ ਭਿੰਨ ਭੇਦ ਨਹੀਂ ਮਿਟੇਗਾ, ਖਾਲਸੇ ਰਾਜ ਉਦੋਂ ਹੀ ਆਊਗਾ ਜਦੋਂ ਸਾਡੇ ਵਿੱਚ ਜਾਤ ਪਾਤ ਦਾ ਜਿਹੜਾ ਪਾੜ ਹੈ ਨਾ, ਇਹ ਮਿਟੇ। ਤੇ ਸਭ ਤੋਂ ਪਹਿਲੇ ਸਿੱਖਾਂ ਨੂੰ ਅੰਮ੍ਰਿਤ ਜਿਹੜਾ ਹੈ ਖੰਡੇ ਬਾਟੇ ਦਾ ਇੱਕ ਹੋਣਾ ਚਾਹੀਦਾ। ਇਹ ਵੱਖਰੀਆਂ ਵੱਖਰੀਆਂ ਜਿਹੜੀਆਂ ਇਹ ਫਲਾਣੇ ਅੰਮ੍ਰਿਤ, ਫਲਾਣੇ ਅੰਮ੍ਰਿਤ ਨਹੀਂ, ਅੰਮ੍ਰਿਤ ਗੁਰੂ ਦਾ ਖੰਡੇ ਬਾਟੇ ਦਾ ਇੱਕ ਹੋਣਾ ਚਾਹੀਦਾ। ਆਪਸ ਦੇ ਵਿੱਚ ਵਖੇੜੇ ਨਹੀਂ ਹੋਣੇ ਚਾਹੀਦੇ।
ਜੇ ਗੱਲ 84 ਦੇ ਵਿੱਚ ਜਦੋਂ ਤੁਹਾਡੇ ਤੇ ਤਸ਼ੱਦਦ ਢਾਇਆ ਗਿਆ, ਉਸ ਸਮੇਂ ਉਮਰ ਕਿੰਨੀ ਸੀ, ਕਿਹੜਾ ਮਾਹੌਲ ਸੀ ਤੇ ਤੁਸੀਂ ਉਸ ਸਮੇਂ ਕਿੱਥੇ ਸੀ ਜਦੋਂ ਘਰ ਤੋਂ ਤੁਹਾਨੂੰ ਲਿਆਂਦਾ ਗਿਆ, ਗੱਲਬਾਤ ਕੀਤੀ ਗਈ?
ਉਦੋਂ ਜਦੋਂ ਨਿਰੰਕਾਰੀ ਕਾਂਡ ਹੋਇਆ ਸੀ, ਅਸੀਂ ਕੇਸ ਉਦੋਂ ਰੱਖੇ ਸਨ ਜਦੋਂ ਨਿਰੰਕਾਰੀ ਕਾਂਡ ਸੀ। ਜੋ ਨਿਰੰਕਾਰੀ ਕਾਂਡ ਹੋਇਆ ਸੀ, ਉਸ ਮੌਕਿਆਂ ਸਿੱਖੀ ਵਿੱਚ ਆਏ ਹਾਂ। ਨਿਰੰਕਾਰੀ ਕਾਂਡ ਹੈ ਇਹ, ਉਦੋਂ ਉਸ ਮੌਕੇ ਦੀ ਗੱਲ ਹੈ। ਹਾਂ।
ਤੇ ਫਿਰ ਜਦੋਂ ਪੁਲਿਸ ਤੁਹਾਡੇ ਕੋਲ ਆਉਂਦੀ ਹੈ ਤਾਂ ਤੁਸੀਂ ਜਦੋਂ ਕਿਹਾ ਕਿ ਮੈਂ ਸਿੰਘ ਹਾਂ, ਮੈਂ ਸਰਦਾਰ ਹਾਂ, ਤਾਂ ਉਸ ਸਮੇਂ ਪਰਿਵਾਰ ਦੇ ਵਿੱਚ ਮਾਹੌਲ ਕਿਵੇਂ ਦਾ ਸੀ? ਪਰਿਵਾਰ ਨਹੀਂ ਕਹਿੰਦਾ ਸੀ ਛੱਡ ਪਰਾਂ, ਨਹੀਂ ਆਪਾਂ ਨਹੀਂ ਕਰਨਾ?
ਅਸੀਂ ਉਸ ਮੌਕੇ ਸਾਡਾ ਹੀ ਪਰਿਵਾਰ ਤੋਂ ਪਰੇ ਹਾਂ, ਅਸੀਂ ਗੜ੍ਹ ਸ਼ੰਕਰ ਵੱਲ ਰਹਿੰਦੇ ਹਾਂ।
ਅੱਛਾ ਜੀ।
ਹਾਂ, ਤੇ ਸਾਨੂੰ ਉਸ ਮੌਕੇ ਉਹਨੇ SHO ਨੇ ਆ ਕੇ ਉੱਥੇ ਸਿਗਰਟ ਲਾ ਲਈ, ਅਸੀਂ ਮਨਾ ਕੀਤਾ। ਉਹ ਇਸ ਗੱਲ ਤੋਂ ਥੋੜ੍ਹਾ ਚਿੜ 'ਚ ਆ ਗਿਆ। ਉਹਨੇ ਇਸ ਕਰਕੇ ਸਾਨੂੰ ਕਹਿੰਦਾ, ਅਸੀਂ ਉਹਨੂੰ ਦਿੱਤਾ, ਨਿਹੰਗ ਸਿੰਘ ਕਹਿੰਦੇ ਵੀ ਇੱਥੇ ਗੱਦੀ ਨਾ ਚੁੰਗੋ। ਅਸੀਂ ਉਹਨੂੰ ਕਹਿ ਦਿੱਤਾ ਤੇ ਉਹਨੇ ਇਸ ਗੱਲ ਦਾ ਗੁੱਸਾ ਕੀਤਾ। ਉਹ ਗੁੱਸੇ ਵਿੱਚ ਉਹਨੇ ਸਾਨੂੰ ਕੁੱਟਿਆ।
ਜਿਹੜੀ ਤੁਸੀਂ SHO ਦੀ ਗੱਲ ਕਰਦੇ ਹੋ, ਕਿਹੜੀ ਜਗ੍ਹਾ ਤੇ ਤੁਹਾਡੇ ਨਾਲ ਇਸ ਤਰ੍ਹਾਂ ਦੀ ਜਿਹੜੀ ਗੱਲਬਾਤ ਹੋਈ?
ਪੁਰਾਣੀ ਗੜ੍ਹ ਸ਼ੰਕਰ ਦੀ ਗੱਲ ਹੈ ਬਾਬੇ।
ਅੱਛਾ ਜੀ।
ਹਾਂ।
ਤੇ ਉਸ ਤੋਂ ਬਾਅਦ ਜਦੋਂ ਤੁਸੀਂ ਇੱਥੇ ਆਉਂਦੇ ਹੋ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਆਉਂਦੇ ਹੋ, ਤਾਂ ਉਸ ਸਮੇਂ ਕੀ ਮਾਹੌਲ ਸੀ ਇੱਥੋਂ ਦਾ? ਕਿਉਂਕਿ 84 ਦੇ ਵਿੱਚ ਤੁਹਾਨੂੰ ਵੀ ਪਤਾ ਹੈ ਕਿ ਇੱਥੇ ਬੜਾ ਕੁਝ ਹੋਇਆ ਜਿਹੜਾ ਕਿ ਬੇਦੋਸ਼ ਲੋਕਾਂ ਨੂੰ, ਸਿੱਖਾਂ ਨੂੰ ਮਾਰਿਆ ਗਿਆ ਸੀ।
ਇਹ ਤਾਂ ਜਿਹੜੀ ਸਰਕਾਰਾਂ 84 ਨਾਲ ਜੋ ਤੇ ਹੋਇਆ ਤੇ ਹੋਇਆ ਬਹੁਤ, ਲੇਕਿਨ ਸਿੱਖਾਂ ਦੇ ਨਾਲ ਵੇਖੋ, ਬੇਨਤੀ ਕਰਾਂਗੇ, ਚਾਹੇ ਸਰਕਾਰ ਔਰੰਗਜ਼ੇਬ ਦੀ ਸੀ, ਚਾਹੇ ਸਰਕਾਰ ਔਰੰਗਜ਼ੇਬ ਦੀ ਸੀ ਤੇ ਚਾਹੇ ਸਰਕਾਰ ਵਰਤਮਾਨ ਦੀ ਹੈ, ਨੀਤੀਆਂ ਉਹੀ ਰਹੀਆਂ ਨੇ, ਨੀਤੀਆਂ 'ਚ ਕੋਈ ਬਦਲਾਅ ਨਹੀਂ ਰਿਹਾ। ਲੇਕਿਨ ਸਿੱਖਾਂ ਦੇ ਨਾਲ ਸੱਚ ਤੇ ਅੱਗੇ ਹੱਕ ਦੀ ਗੱਲ ਕਰਨੀ। ਹੁਣ ਜਿਸ ਤਰ੍ਹਾਂ ਅਮਰਪਾਲ ਸਿੰਘ ਜੀ ਨੇ ਉਹਨਾਂ ਸਿੱਖੀ ਦੀ ਗੱਲ ਕੀਤੀ ਸੀ, ਉਹਨਾਂ ਨੂੰ ਵੇਖੋ ਕਿਸ ਤਰ੍ਹਾਂ ਡਿਬਰੂਗੜ੍ਹ ਜੇਲ੍ਹ 'ਚ ਬੰਦ ਕੀਤਾ ਆ। ਤੇ ਜੇ ਅੰਮ੍ਰਿਤਪਾਲ ਮਹਿਰੋਂ ਨੇ ਜੇ ਹੱਕ ਦੀ ਗੱਲ ਕੀਤੀ ਹੈ ਤੇ ਜੇ ਸਾਡੇ ਕੌਮ ਦੇ ਜਥੇਦਾਰ ਨੇ, ਇਹ ਕਮ ਸੇ ਕਮ ਸਾਡੀਆਂ ਜਿਹੜੀਆਂ ਸੇਵਾ ਸੁਸਾਇਟੀਆਂ ਨੇ, ਵੱਡੀਆਂ ਵੱਡੀਆਂ ਜਥੇਬੰਦੀਆਂ ਨੇ, ਉਹਨਾਂ ਜ਼ਰੂਰ ਅੰਮ੍ਰਿਤਪਾਲ ਮਹਿਰੋਂ ਦੇ ਹੱਕ 'ਚ ਖਲੋਣਾ ਚਾਹੀਦਾ, ਨਹੀਂ ਤਾਂ ਲੱਖ ਲਾਹਨਤ ਉਹਨਾਂ ਲੋਕਾਂ ਦੇ ਜੇ ਉਹਨਾਂ ਦੀ ਅੰਮ੍ਰਿਤਪਾਲ ਮਹਿਰੋਂ ਦੇ ਹੱਕ ਨਹੀਂ ਖਲੋਂਦੇ। ਤੇ
ਬਿਲਕੁਲ ਜੀ, ਜਿਵੇਂ ਕਿ ਅੱਜ ਕੱਲ੍ਹ ਸ਼ੋਸ਼ਣ ਕੀਤਾ ਜਾ ਰਿਹਾ, ਅੰਮ੍ਰਿਤਪਾਲ ਮਹਿਰੋਂ ਨੇ ਵੀ ਆਵਾਜ਼ ਉਠਾਈ ਹੈ ਤੇ ਹੋਰ ਵੀ ਸੰਸਥਾਵਾਂ ਵੱਲੋਂ ਆਵਾਜ਼ ਉਠਾਈ ਜਾਂਦੀ ਹੈ। ਜੇ ਗੱਲ ਕਰੀਏ ਤਾਂ ਇਸ ਜਗ੍ਹਾ ਦੀ, ਇਸ ਜਗ੍ਹਾ 'ਤੇ ਵੀ ਉਸ ਤਰ੍ਹਾਂ ਦਾ ਮਾਹੌਲ ਸ਼ਾਮ ਨੂੰ ਹੋ ਜਾਂਦਾ, ਦਿਨ ਦੇ ਵਿੱਚ ਦੇਖਿਆ ਜਾਂਦਾ ਹੈ ਕਿ ਨਸ਼ਾ ਤੇ ਹੋਰ ਜਿਹੜਾ ਗੰਦਮੰਦ ਇੱਥੇ ਜਿਹੜਾ ਕਿ ਤੁਸੀਂ ਆਪ ਹੀ ਦੇਖਿਆ ਔਰ ਦੱਸਿਆ ਵੀ ਸੀ ਸਾਨੂੰ, ਤੇ ਉਸ ਬਾਰੇ ਸੰਗਤ ਨੂੰ ਥੋੜ੍ਹਾ ਜਾਣਕਾਰੀ ਸਾਂਝੀ।
ਵੇਖੋ ਜੀ, ਇਹ ਜਗ੍ਹਾ Guru Ramdas Ji ਦੀ ਹੈ, ਬਹੁਤ ਪਵਿੱਤਰ ਇਹ ਜਗ੍ਹਾ Guru Ramdas Ji, ਰਾਮਦਾਸ ਜੀ ਇਹ ਇੱਥੇ ਕਾਮ, ਇਹ ਜਗ੍ਹਾ ਤੇ ਰਾਮ ਦੀ ਹੈ, ਲੇਕਿਨ ਇੱਥੇ ਗੱਲ ਕਾਮ ਦੀ। ਇੱਥੇ ਹੋਟਲ ਜਿੰਨੇ ਜਿੰਨੇ ਲਾਗੇ ਲਾਗੇ ਬਣ ਗਏ, ਹੋਟਲਾਂ ਵਿੱਚ ਬਹੁਤ ਗੰਦ ਤੇ ਲੇਕਿਨ ਇੱਥੇ ਬਾਹਰੋਂ ਕੁੜੀਆਂ ਇੱਥੇ ਆ ਕੇ ਬਹੁਤ ਇੱਥੇ ਗੰਦ, ਕੋਈ ਚੰਡੀਗੜ੍ਹੀਓਂ, ਕੋਈ ਬਾਹਰੋਂ ਦਿੱਲੀਓਂ ਆ ਕੇ ਕੁੜੀਆਂ ਇੱਥੇ ਅਵਾਰਾ ਘੁੰਮਦੀਆਂ ਨੇ। ਇਹ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ, ਜਥੇਬੰਦੀਆਂ ਨੂੰ ਬੇਨਤੀ ਕਰਾਂਗੇ, ਇਹਦੇ ਬਾਰੇ ਜ਼ਰੂਰ ਧਿਆਨ ਕੀਤਾ ਜਾਵੇ। ਇੱਥੇ ਬਹੁਤ ਜ਼ਿਆਦਾ ਗੰਦ, ਕੜੀ ਕੁੜੀਆਂ ਮੁੰਡੇ ਇੱਥੇ ਬੈਠੇ ਹੁੰਦੇ ਆ, ਜਿੱਦਾਂ ਬਾਗ 'ਚ ਬੈਠੇ ਹੁੰਦੇ ਆ। ਇਹ ਜ਼ਰੂਰ ਪ੍ਰਸ਼ਾਸਨ ਨੂੰ ਤੁਹਾਡੇ ਨਾਲ ਬੇਨਤੀ ਕਰਾਂਗੇ, ਇਹਦੇ ਬਾਰੇ ਜ਼ਰੂਰ ਧਿਆਨ ਕਰੇ ਕਿ ਇਹ ਰਾਮ ਹੈ, ਇਹ Guru Ramdas ਦੀ ਇਹ ਕਾਮ ਇੱਥੇ ਇਹਨਾਂ ਨੂੰ ਰਾਮ ਦੀ ਜਗ੍ਹਾ ਕਾਮ ਨੂੰ ਜਗ੍ਹਾ ਦਿੰਦੇ ਪਏ ਨਹੀਂ। ਇੱਥੇ ਚਾਹੀਦਾ ਕਿ Guru Ramdas ਦੀ ਨਗਰੀ ਹੈ, ਇੱਥੇ ਬਿਲਕੁਲ ਜਿਹੜੇ ਲੱਗ ਰਿਹਾ ਕੋਈ ਇੱਥੇ ਨਸ਼ਾ ਨਹੀਂ ਹੋਣਾ ਚਾਹੀਦਾ। ਆਹ ਜਗ੍ਹਾ ਜਗ੍ਹਾ ਤੁਸੀਂ ਵੇਖ ਲਓ, ਉਹ ਵੇਖੋ ਤੰਬਾਕੂ ਖਿਲਰਿਆ, ਉਹ ਤੰਬਾਕੂ ਦੀਆਂ ਪੁੜੀਆਂ ਜਿਹੜੀਆਂ ਨੇ ਉਹ ਖਿਲਰੀਆਂ ਨੇ, ਜਗ੍ਹਾ ਜਗ੍ਹਾ 'ਤੇ ਗੰਦ ਪਿਆ ਹੈ। ਇੱਥੇ ਗੁਰੂ ਦੀ ਨਗਰੀ ਹੈ, ਇਹ ਬਿਲਕੁਲ ਸਾਫ਼ ਸੁਥਰੀ ਹੋਣੀ ਚਾਹੀਦੀ ਹੈ ਤੇ ਨਾ ਕਿ ਇੱਥੇ ਗੰਦ ਹੋਣਾ ਚਾਹੀਦਾ।
ਧੰਨ ਧੰਨ ਸ਼੍ਰੀ Guru Ramdas Ji ਨੇ ਅੰਮ੍ਰਿਤਸਰ ਸ਼ਹਿਰ ਵਸਾਇਆ, ਇਸ ਦੀ ਨੀਂਹ ਰੱਖੀ, ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ। ਪਰ ਜੇ ਅਜੋਕੇ ਸਮੇਂ ਦੀ ਗੱਲ ਕਰੀਏ ਤਾਂ ਕੌਣ ਜ਼ਿੰਮੇਵਾਰ ਹੈ ਇਸ ਦਾ? ਕਿਉਂਕਿ ਸਭ ਤੋਂ ਵੱਡੀ ਸਿਰਮੌਰ ਸੰਸਥਾ ਇੱਥੇ ਹੈ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ। ਅਨੇਕਾਂ ਹੀ ਸੰਗਤ ਇੱਥੇ ਆਪਣਾ ਜਿਹੜਾ ਕਿ ਨਤਮਸਤਕ ਹੋਣ ਲਈ ਪਹੁੰਚਦੀ ਹੈ ਤੇ ਇੱਥੋਂ ਹੀ ਆਪਣਾ ਆ ਕੇ ਅਰਦਾਸਾਂ ਬੇਨਤੀਆਂ ਕਰਦੀ ਹੈ। ਪਰ ਜੇ ਇੱਥੋਂ ਦੇ ਮਾਹੌਲ ਬਾਰੇ ਗੱਲ ਕੀਤੀ ਜਾਵੇ, ਤੁਸੀਂ ਸਾਰਾ ਦਿਨ ਇੱਥੇ ਜਲ ਦੀ ਜਿਹੜੀ ਕਿ ਛਬੀਲ ਦੀ ਸੇਵਾ ਕਰਦੇ ਹੋ, ਕਿਵੇਂ ਦਾ ਮਾਹੌਲ ਹੁੰਦਾ, ਕਿਵੇਂ ਦਾ ਮਾਹੌਲ ਦੇਖਦੇ ਹੋ ਕਿ ਅੱਜ ਉਹ ਪੁਰਾਣੇ ਸਮੇਂ ਨੂੰ ਲੈ ਕੇ ਤੇ ਅੱਜ ਦੇ ਸਮੇਂ ਨੂੰ ਲੈ ਕੇ ਮਨ ਦੁਖੀ ਨਹੀਂ ਹੁੰਦਾ ਕਿਤੇ?
ਬਹੁਤ ਜ਼ਿਆਦਾ ਦੁਖੀ ਹੁੰਦਾ ਹੈ ਇੱਥੇ, ਬਹੁਤ ਜ਼ਿਆਦਾ ਮਨ ਨੂੰ ਪਰੇਸ਼ਾਨੀ ਹੁੰਦੀ ਹੈ ਜਦੋਂ ਕੁੜੀਆਂ ਮੁੰਡੇ ਇੱਥੇ ਆ ਕੇ ਛੇੜਖਾਨੀਆਂ ਕਰਦੇ ਨੇ, ਆਪਸ ਦੇ ਵਿੱਚ ਗਲਵੱਕੜੀਆਂ ਪਾ ਕੇ ਤੁਰਦੇ ਨੇ। ਉਹਦੇ ਮੌਕੇ ਬਹੁਤ ਗੁੱਸਾ, ਕਈਆਂ ਨਾਲ ਸਾਡੀ ਲੜਾਈ ਹੁੰਦੀ ਇੱਥੇ, ਕਈਆਂ ਨਾਲ ਸਾਡੀ ਇੱਥੇ ਲੜਾਈ ਹੁੰਦੀ ਹੈ ਇਸ ਗੱਲ ਤੋਂ ਹੀ। ਤੇ ਲੇਕਿਨ ਇਹਦੇ ਵਿੱਚ ਚਾਹੀਦਾ ਸਾਡੀ ਜਿਹੜੀ ਸ਼੍ਰੋਮਣੀ ਕਮੇਟੀ ਹੈ, ਇਹ ਖਾਸ ਕਰਕੇ ਇਹ ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਕਿ ਪ੍ਰਸ਼ਾਸਨ ਨੂੰ ਕਿਹਾ ਜਾਵੇ, ਕਿ ਇਹ ਇੱਥੇ ਹਦਾਇਤ ਜੋ ਕੱਲਾ ਪ੍ਰਸ਼ਾਸਨ ਅੱਜ ਬੜਾ ਕੋਈ ਇੱਥੇ ਮੰਨ ਲਓ ਕਿ ਪੁਲਿਸ ਵਾਲਾ ਹੈ, ਮੰਨ ਲਓ ਕਿ ਪੁਲਿਸ ਵਾਲਾ ਹੈ, ਕੋਈ ਕਿਸੇ ਨੂੰ ਦਬਕਾ ਮਾਰਦਾ, ਉਹ ਕਹਿੰਦਾ ਬਾਬਾ ਜੀ ਇਹ ਖੁੱਲ੍ਹ ਮਿਲ ਗਈ ਹੈ। ਲੇਕਿਨ ਖੁੱਲ੍ਹ ਇਹ ਕੋਈ ਜਗ੍ਹਾ ਹੁੰਦੀ ਹੈ, ਕੋਈ ਥਾਂ ਹੈ। ਇੱਥੇ ਸ਼ਰੇਆਮ ਇੱਥੇ ਗੰਦ ਪੈਂਦਾ ਹੈ, ਇਹ ਗੰਦ ਇੱਥੇ ਨਹੀਂ ਪੈਣਾ ਚਾਹੀਦਾ।
ਬਿਲਕੁਲ ਜੀ, ਜਿਵੇਂ ਕਿ ਪੁਰਾਣਾ ਸਮਾਂ ਸੀ, ਉਸ ਸਮੇਂ ਘਰੋਂ ਜਦੋਂ ਨਿਕਲਦੇ ਸੀ ਤਾਂ ਕਹਿੰਦੇ ਸੀ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਚੱਲੇ ਹਾਂ, Guru Ramdas Ji ਚਰਨਾਂ 'ਚ ਚੱਲੇ ਹਾਂ, ਅਰਦਾਸ ਬੇਨਤੀ ਕਰਨ ਲਈ ਚੱਲੇ ਹਾਂ। ਪਰ ਅੱਜ ਕੱਲ੍ਹ ਜੇ ਕੋਈ ਦੇਖਿਆ ਜਾਵੇ ਤਾਂ ਜਿਵੇਂ ਇੱਥੇ ਮਾਹੌਲ ਦੇ ਤੁਸੀਂ ਆਪ ਹੀ ਦੱਸਿਆ ਕਿ ਲੜਕੇ ਲੜਕੀਆਂ ਜਿਹੜੇ ਜੋੜੀਆਂ ਬਣਾ ਕੇ ਫਿਰਦੇ ਨੇ, ਫੋਟੋਆਂ ਕਰਾਉਂਦੇ ਨੇ ਜਾਂ ਹੋਰ ਤਰ੍ਹਾਂ ਦੇ ਨਸ਼ਾ ਕੀਤਾ ਜਾਂਦਾ ਹੈ। ਸੋ ਇਹਦੇ ਲਈ ਜਿਹੜਾ ਕਿ ਪ੍ਰਸ਼ਾਸਨ ਜਾਂ ਸ਼੍ਰੋਮਣੀ ਕਮੇਟੀ ਜਿਹੜੀ ਕਿ ਉਹਨੂੰ ਕੀ ਅਪੀਲ ਕਰੋਗੇ ਕਿ ਇਸ ਤਰ੍ਹਾਂ ਦਾ ਮਾਹੌਲ ਸਿਰਜਿਆ ਜਾਵੇ ਕਿ ਜਦੋਂ ਇਸ ਥਾਂ ਬਾਰੇ ਸੋਚਿਆ ਵੀ ਜਾਵੇ ਤਾਂ ਮਨ ਦੇ ਵਿੱਚ ਇੱਕੋ ਗੱਲ ਆਵੇ, ਨਹੀਂ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਦਰ ਚੱਲੇ ਆ, ਕੋਈ ਗਲਤ ਕੰਮ ਨਹੀਂ ਹੋਣਾ ਚਾਹੀਦਾ।
ਵੇਖੋ ਜੀ, ਪਹਿਲੇ ਲੋਕ ਬੜੇ ਸ਼ਰਧਾ ਭਾਵ ਨਾਲ, ਹੁਣ ਵੇਖੋ ਇੱਥੇ ਨੂੰ ਇਹੋ ਜਿਹਾ ਮਾਹੌਲ ਬਣਾ ਦਿੱਤਾ। ਹੁਣ ਸਾਹਮਣੇ ਰੰਗ ਪੰਜਾਬ ਨਾਲ ਦੇ ਦਿੱਤਾ ਰੰਗ ਪੰਜਾਬ, ਲੇਕਿਨ ਉੱਥੇ ਬੜੇ ਹੀ ਗੰਦੇ ਕੰਮ, ਰਾਤ ਨੂੰ ਲੋਕੀ ਵੰਨ ਸੁਵੰਨੀਆਂ ਫੋਟੋਆਂ ਖਿਚਾ ਕੇ ਬੜੀਆਂ ਬੜੀਆਂ ਭੈੜੀਆਂ ਢੰਗ ਨਾਲ ਫੋਟੋਆਂ ਖਿਚਾਉਂਦੀਆਂ ਨੇ। ਤੇ ਇਹ ਜ਼ਰੂਰ ਹੈ ਕਿ ਜੇ ਰੰਗ ਪੰਜਾਬ ਦਿੱਤਾ, ਉੱਥੇ ਨਾ ਰੰਗ ਪੰਜਾਬ ਦੀ ਗੱਲ ਗੁਰੂ ਦੇ ਰੰਗ ਦੱਸਿਆ ਜਾਵੇ, ਪਰ ਇੱਥੇ ਤੇ ਗੁਰੂ ਦੀ ਸਿੱਖਿਆ ਦੱਸਣੀ ਚਾਹੀਦੀ ਸੀ। ਗੁਰੂ ਰਾਮਦਾਸ ਦੇ ਜੋ ਇੱਥੇ ਯਾਨੀ ਕਿ ਵਧੀਆ ਮਕੇ ਲੋਕਾਂ ਨੂੰ ਇੱਕ ਵਧੀਆ ਹੋਵੇ, ਲੇਕਿਨ ਇੱਥੇ ਨਸ਼ਿਆਂ ਦਾ ਜ਼ਿਆਦਾ, ਇੱਥੇ ਬਹੁਤ ਮਨ ਨੂੰ ਦੁੱਖ ਲੱਗਦਾ ਹੈ ਕਿ ਸ਼ਰੇਆਮ ਤਮਾਕੂ ਮਲਦੇ ਆ, ਸ਼ਰਾਬਾਂ ਪੀਂਦੇ ਆ, ਇੱਥੇ ਘੁੰਮਦੇ ਆ। ਇਹ ਜ਼ਰੂਰ ਪ੍ਰਸ਼ਾਸਨ ਨੂੰ ਬੇਨਤੀ ਹੈ, ਖਾਸ ਕਰਕੇ ਸ਼੍ਰੋਮਣੀ ਕਮੇਟੀ ਨੂੰ ਤੇ ਜਿਹੜੇ ਕੌਮ ਦੇ ਜਥੇਦਾਰ ਨੇ ਉਹਨਾਂ ਨੂੰ ਬੇਨਤੀ ਹੈ ਕਿ ਇਹਦੇ ਬਾਰੇ ਜ਼ਰੂਰ ਸਟੈਪ ਚੁੱਕਣ।
ਤੁਸੀਂ ਸਿੱਖਿਆ ਦੀ ਗੱਲ ਕੀਤੀ ਹੈ, ਜਦੋਂ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦੇਣ ਤਾਂ ਚੰਗੇ ਪਾਸੇ ਜਾਣਗੇ। ਤਾਂ ਜਦੋਂ ਬੱਚੇ ਘਰੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਲਈ ਆਉਂਦੇ ਨੇ ਤਾਂ ਮਾਂ ਪਿਓ ਦੀ ਜ਼ਿੰਮੇਵਾਰੀ ਬਣਦੀ ਹੈ, ਨਹੀਂ ਬੱਚਿਓ ਜਿੱਥੇ ਤੁਸੀਂ ਚੱਲੇ ਹੋ ਤਾਂ ਇਸ ਤਰ੍ਹਾਂ ਜਾਣਾ, ਕਿਉਂਕਿ ਆਪਣੇ ਬੱਚਿਆਂ ਨੂੰ ਜਿਵੇਂ ਦਾ ਸਿਖਾਵਾਂਗੇ ਉਵੇਂ ਦੇ ਬਣਨਗੇ। ਥੋੜ੍ਹੀ ਜਿਹੀ ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਬੇਨਤੀ ਹੈ ਕਿ ਘਰੋਂ ਕੁੜੀਆਂ ਆ ਜਾਂਦੀਆਂ ਨੇ, ਸਕੂਲ ਦੀ ਵਰਦੀ ਪਾਈ ਹੁੰਦੀ ਹੈ, ਸਕੂਲ ਦੀ ਵਰਦੀ ਪਾਈ ਹੁੰਦੀ ਹੈ, ਘਰੋਂ ਵਰਦੀ ਪਾ ਕੇ ਆਉਂਦੀਆਂ ਨੇ ਤੇ ਇੱਥੇ ਵਰਦੀ ਆ ਕੇ ਲਾਹ ਕੇ ਤੇ ਮੁੰਡਿਆਂ ਨਾਲ ਅਵਾਰਾਗਰਦੀਆਂ ਕਰਦੀਆਂ ਨੇ। ਇਹ ਜ਼ਰੂਰ ਮਾਂ ਪਿਓ ਨੂੰ ਵੀ ਅੱਜ ਕੱਲ੍ਹ ਦੀ ਤਾੜਨਾ ਕਰਨੀ ਚਾਹੀਦੀ ਹੈ ਵੀ ਜੇ ਜਾਣਾ ਸਕੂਲੇ ਤੇ ਫਿਰ ਦੂਸਰੇ ਨੰਬਰ 'ਤੇ ਸਰੋਂ ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਜਾਂਦਾ ਕੋਈ ਵਰਦੀ ਵਾਲਾ ਬੱਚਾ, ਤੇ ਉਹਨੂੰ ਪੁੱਛਣਾ ਚਾਹੀਦਾ ਵੀ ਹਾਂ ਬਈ ਸਕੂਲੋਂ ਆਇਆ, ਕਿੱਥੇ ਤੂੰ ਸਕੂਲੇ ਕਿਉਂ ਨਹੀਂ ਗਿਆ? ਤੇ ਇਸ ਤਰ੍ਹਾਂ ਲੋਕਾਂ ਨੂੰ ਜਿਹੜੀਆਂ ਬਾਹਰੋਂ ਕੁੜੀਆਂ ਆਉਂਦੀਆਂ ਨੇ, ਬੱਚਿਆਂ ਦੇ ਨੂੰ ਠੱਲ ਪਵੇ, ਹਾਂ ਬਈ ਸਾਨੂੰ ਕੋਈ ਪੁੱਛਣ ਵਾਲਾ ਹੈਗਾ, ਕੋਈ ਪੁੱਛਦਾ ਨਹੀਂ। ਪੁੱਛਣਾ ਜ਼ਰੂਰ ਚਾਹੀਦਾ, ਮਾਂ ਪਿਓ ਨੂੰ ਪੁੱਛਣਾ ਚਾਹੀਦਾ। ਤੇ ਲੇਕਿਨ ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਜਾਂਦੇ ਦਰਸ਼ਨ ਕਰਨ ਵਾਸਤੇ, ਉਹ ਚੋਬਦਾਰ ਜਿਹੜੇ ਖਲੋਤੇ ਨੇ ਇੱਥੇ, ਹੋਰ ਵੀ ਜਿਹੜੇ ਪੁਲਿਸ ਵਾਲੇ ਆ, ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਤੁਸੀਂ ਵਰਦੀ ਪਾਈ ਹੋ, ਸਕੂਲੇ ਕਿਉਂ ਨਹੀਂ ਗਏ? ਇਹ ਵੇਖੋ ਬੜੀ ਤਕੜੀ ਇੱਕ ਸਮੱਸਿਆ ਹੈ। ਜੇ ਇੱਕ ਬੱਚਾ ਵਿਗੜਦਾ, ਉਹ ਕਈਆਂ ਨੂੰ ਵਿਗਾੜਦਾ।
ਬਿਲਕੁਲ ਜੀ, ਤੁਸੀਂ Om Parkash ਤੋਂ Amar Singh ਬਣੇ ਹੋ, ਤਾਂ ਜਿਹੜਾ ਉਹ ਸਰੂਪ ਸੀ ਤੇ ਇਸ ਸਰੂਪ ਦੇ ਵਿੱਚ ਅੱਜ ਕਿੰਨਾ ਕੁ ਮਾਣ ਮਹਿਸੂਸ ਹੁੰਦਾ?
ਬਹੁਤ ਜ਼ਿਆਦਾ ਮਾਣ ਮਹਾਰਾਜ ਉਹਦੇ 'ਤੇ ਆਪਾਂ ਵੇਖੋ, ਮੈਂ ਤਾਂ ਜ਼ਿੰਦਗੀ ਆਪਣੀ 'ਚ ਇੱਕ ਆਪਣੇ ਆਪ ਨੂੰ ਗਰਵ ਮਹਿਸੂਸ ਕਰਦਾ ਗੁਰੂ ਰਾਮਦਾਸ ਦੀ ਕਿਰਪਾ ਨਾਲ Om Parkash ਤੋਂ Amar Singh ਬਣ ਕੇ ਬਹੁਤ ਆਨੰਦ ਹੈ। ਸਮਝੇ ਜੀ? ਜਿੱਥੇ ਅਸੀਂ Om Parkash ਤੋਂ Amar Singh ਬਣੇ ਨਾ, ਗੁਰੂ ਸਾਹਿਬ ਦੀ ਕਿਰਪਾ ਸਦਕਾ, ਉੱਥੇ ਸਾਡੀ ਭੈਣ ਸੀ, ਉਹਦਾ ਨਾਂ ਸੀ ਗੀਤਾ, ਤੇ ਉਹਨੇ ਵੀ ਸਿੱਖੀ ਤੋਂ ਪ੍ਰੇਰਨਾ ਲੈ ਕੇ ਉਹ ਵੀ ਅੱਜ ਉਹਨੇ ਵੀ ਅੰਮ੍ਰਿਤ ਛਕਿਆ, ਉਹਦਾ ਅੱਜ ਨਾਂ ਰਘਬੀਰ ਕੌਰ ਹੈ। ਗੁਰੂ ਰਾਮਦਾਸ ਸਿੱਖੀ ਵਿੱਚ ਬਹੁਤ ਆਨੰਦ ਹੈ, ਬਹੁਤ ਆਨੰਦ ਹੈ ਸਿੱਖੀ 'ਚ।
ਜਦੋਂ Om Parkash ਸੀ ਤਾਂ ਜਦੋਂ Amar Singh ਬਣ ਰਹੇ ਸੀ ਤਾਂ ਕਿੰਨੀ ਕੁ ਤੁਹਾਡੀ ਉਮਰ ਸੀ ਉਸ ਸਮੇਂ? ਜਿਹੜਾ ਘਰ ਦਾ ਮਾਹੌਲ ਸੀ ਉਸ ਤਰ੍ਹਾਂ ਦਾ ਸੀ, ਤੇ ਤੁਸੀਂ ਮਨ ਦੇ ਵਿੱਚ ਕਿਵੇਂ ਆਇਆ ਕਿ ਮੈਂ Amar Singh ਹੀ ਬਣਨਾ?
ਵੇਖੋ ਜੀ, ਮੇਰਾ ਜਿਹੜਾ ਪਿਓ ਸੀ ਨਾ, ਹੈ ਭਾਵੇਂ ਮੋਨਾ ਸੀ, ਪਰ ਉਹ ਸਿੱਖੀ ਨਾਲ, ਸਿੱਖੀ ਇਤਿਹਾਸ ਨੂੰ ਜਾਣਦੇ। ਮੈਂ ਉਹਨੂੰ ਆਪਣੇ ਪਿਓ ਨੂੰ ਦੱਸਿਆ ਕਿ ਮੈਂ ਕੇਸ ਰੱਖਣੇ ਆ, ਲੇਕਿਨ ਮੇਰਾ ਪਿਓ ਮੇਰੀਆਂ ਆਦਤਾਂ ਜਾਣਦਾ ਸੀ। ਉਹ ਕਹਿੰਦਾ ਸੀ, ਇਹ ਗੁਰੂ ਸਾਹਿਬ ਦਾ ਬਾਣਾ ਹੈ, ਇਹ ਸ਼ੇਰਾਂ ਦਾ ਬਾਣਾ ਹੈ, ਤੂੰ ਗਿੱਦੜ ਹੈ, ਤੇਰੀਆਂ ਆਦਤਾਂ ਬੜੀਆਂ ਮਾੜੀਆਂ ਨੇ, ਤੂੰ ਇਸ ਕਾਬਲ ਨਹੀਂ ਗਾ। ਲੇਕਿਨ ਗੁਰੂ ਸਾਹਿਬ ਦੀ ਕਿਰਪਾ ਸਦਕਾ ਗੁਰੂ ਰਾਮਦਾਸ ਨੇ, ਗੁਰੂ ਸਾਹਿਬ ਨੇ ਸਾਨੂੰ ਬਾਂਹ ਫੜ ਕੇ ਇੱਧਰ ਕੱਢਿਆ। ਇਹ ਗੁਰੂ ਸਾਹਿਬ ਦੀ ਕਿਰਪਾ ਹੋਈ ਹੈ ਤਾਂ ਇੱਧਰ ਆਏ ਹਾਂ।
ਬਿਲਕੁਲ ਜੀ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਨੇ ਬੜੀ ਕਿਰਪਾ ਕੀਤੀ ਹੈ। ਜਿਹੜੀ ਜਲ ਦੀ ਤੁਸੀਂ ਸੇਵਾ ਕਰ ਰਹੇ ਹੋ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਸੇਵਾ ਕਰਦੇ ਨੂੰ?
ਇਹ ਗੁਰੂ ਸਾਹਿਬ ਜੀ ਕਰਵਾ ਰਹੇ ਜੀ। ਵੇਖੋ ਜੀ, ਜਦੋਂ ਇਹ ਪਲਾਜ਼ਾ ਬਣਿਆ ਸੀ ਨਾ, ਜੋ ਪਲਾਜ਼ਾ ਬਣਨ ਲੱਗਾ ਸੀ, ਅਜੇ ਬਣਨ ਤੋਂ ਪਹਿਲੇ ਗੁਰੂ ਰਾਮਦਾਸ ਜੀ ਪਹਿਲੇ ਉਧਰ ਸੇਵਾ ਕਰਨ ਦੇ ਪਰਲੇ ਗੇਟ 'ਤੇ, ਤੇ ਇਹਨਾਂ ਦਾ ਪਾਣੀ ਮੁੱਲ ਵਿਕਦਾ ਸੀ ਅੰਦਰ ਕਾਰ ਪਾਰਕ ਵਾਲਿਆਂ ਦਾ, ਤੇ ਅੰਦਰ ਕਾਰ ਪਾਰਕ ਦੇ ਕੋਈ ਸਫਾਈ ਨਹੀਂ, ਅੰਦਰ ਕੋਈ ਪਾਣੀ ਦਾ ਅਰੇਂਜਮੈਂਟ। ਤੁਹਾਡੇ ਸਾਹਮਣੇ ਵੇਖ ਲਓ ਕਿ ਵਿਚਾਰੇ ਪਾਣੀ ਇੱਧਰੋਂ ਮੰਗ ਪਾਣੀ ਲੈਂਦੇ ਪਏ ਆ, ਅੰਦਰ ਕੋਈ ਪਾਣੀ ਦਾ ਸਿਸਟਮ ਨਹੀਂ ਗਾ। ਅੰਦਰ ਚਾਹੀਦਾ ਕਿ ਪਾਣੀ ਦਾ ਸਿਸਟਮ। ਅੰਦਰ ਜਿਹੜੀਆਂ ਟੈਂਕੀਆਂ ਨੇ ਬਹੁਤ ਗੰਦੀਆਂ ਨੇ, ਟੈਂਕੀਆਂ ਬਹੁਤ ਗੰਦੀਆਂ ਨੇ, ਉਹ ਟੈਂਕੀਆਂ ਸਾਫ਼ ਸੁਥਰੀਆਂ ਹੋਣ। ਵੇਖੋ, ਇਹ ਲੋਕ ਤਾਂ ਪਾਣੀ ਪੀਂਦੇ ਆ, ਇਹਨੂੰ ਪਤਾ ਹੈ, ਲੇਕਿਨ ਜਿਹੜੇ ਬਾਹਰੋਂ ਬੰਦੇ ਆਉਂਦੇ ਆ, ਬਾਹਰੋਂ ਨੂੰ ਪਤਾ ਨਹੀਂਗਾ। ਉਹ ਪਾਣੀ ਗੰਦਾ ਪੀ ਕੇ ਉਹਨਾਂ ਦੇ ਪੇਟ 'ਚ ਖਰਾਬੀ ਹੋ ਜਾਵੇ, ਉਹ ਕਹਿੰਦੇ ਦਰਬਾਰ ਸਾਹਿਬ ਗਏ ਹਾਂ, ਪਤਾ ਨਹੀਂ ਗੱਲ, ਪਰ ਪਾਣੀ ਟੈਂਕੀਆਂ ਦੇ ਬਹੁਤ ਗੰਦੇ। ਝਾਤੀ ਮਾਰ ਕੇ ਵੇਖ ਲਓ ਭਾਵੇਂ ਜਾ ਕੇ ਉੱਤੇ ਚੜ੍ਹ ਕੇ ਨਾ ਟੈਂਕੀ ਝਾਤੀ ਮਾਰ ਕੇ, ਬਹੁਤ ਗੰਦਾ ਪਾਣੀ ਆ, ਟੈਂਕੀਆਂ ਦੀ ਸਫਾਈ ਕੋਈ ਨਹੀਂ।
ਜਿਹੜਾ ਹੁਣ ਤੁਸੀਂ ਇੱਥੇ ਪਾਣੀ ਜਲ ਦੀ ਸੇਵਾ ਕਰ ਰਹੇ ਹੋ, ਇਹ ਫਿਰ ਜਲ ਕਿੱਥੋਂ ਲਿਆਉਂਦੇ ਹੋ? ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਤਾਂ ਨਹੀਂ ਆਉਂਦੀ ਤੁਹਾਨੂੰ?
ਵੇਖੋ, ਪਹਿਲੇ ਤਾਂ ਮੁਸ਼ਕਲਾਂ ਸੀ, ਲੇਕਿਨ ਗੁਰੂ ਸਾਹਿਬ ਦੀ ਕਿਰਪਾ ਨਾਲ, ਇਹ ਗੁਰੂ ਰਾਮਦਾਸ ਨੇ ਕਿਰਪਾ ਕੀਤੀ, ਜਦੋਂ ਦੇ ਆਮ ਪਾਰਟੀ ਸਰਕਾਰ ਆਈ ਹੈ ਨਾ, ਤੇ ਉਹਨਾਂ ਨੇ ਇਹ ਟੂਟੀ ਲਵਾਤੀ ਇੱਥੇ, ਉਹਨਾਂ ਨੇ ਟੂਟੀ ਲਵਾਤੀ ਹੈ ਗੁਰੂ ਰਾਮਦਾਸ ਦੀ ਕਿਰਪਾ ਸਦਕਾ। ਪਹਿਲੇ ਸਾਨੂੰ ਪਾਣੀ ਲਿਆਉਣਾ ਪੈਂਦਾ ਸੀ ਸੰਤੋਖ ਸਰੋਂ, ਪਰ ਹੁਣ ਪਾਣੀ ਸਾਨੂੰ ਇੱਥੋਂ ਦੇ ਜਾਂ ਟੂਟੀ ਚੱਲਦੀ ਹੈ, ਉਹ ਡਰਮ ਭਰ ਲਈਦੇ ਆ, ਤੇ ਹੁਣ ਜੇ ਪਾਣੀ ਮੁੱਕੇਗਾ ਤਾਂ ਸੰਤੋਖ ਸਰੋਂ ਲਿਆਵਾਂਗੇ। ਜੇ ਪਾਣੀ ਬਾਈ ਚਾਂਸ ਟੂਟੀ ਨਾ ਆਈ ਤੇ ਸੰਤੋਖ ਸਰੋਂ ਪਾਣੀ ਲਿਆਵਾਂਗੇ। ਗੁਰੂ ਸਾਹਿਬ ਪਾਵਰ ਦਿੰਦਾ ਤੇ ਲੈ ਕੇ ਆਉਂਦੇ ਹਾਂ।
ਤੁਸੀਂ Om Parkash ਤੋਂ Amar Singh ਬਣੇ ਤੇ ਤੁਸੀਂ ਇੱਥੇ ਸੇਵਾ ਕਰਦੇ ਹੋ। ਅਨੇਕਾਂ ਹੀ ਜਿਹੜੇ ਕਿ ਅੱਜ ਕੱਲ੍ਹ ਵਾਲ ਕਟਾ ਕੇ ਜਿਹੜੇ ਨੌਜਵਾਨ ਮੋਨੇ ਨੇ ਉਹ ਤੁਹਾਡੇ ਕੋਲ ਆਉਂਦੇ ਨੇ, ਤੁਸੀਂ ਮੈਂ ਵੇਖਿਆ ਕਿ ਉਹ ਸੇਵਾ ਕਰਦੇ ਨਜ਼ਰ ਆਏ। ਕਿੰਨਾ ਕੁ ਤੁਸੀਂ ਆਪਣੇ ਮਾਣ ਮਹਿਸੂਸ ਕਰਦੇ ਹੋ? ਕਿਉਂਕਿ ਜਦੋਂ ਤੁਸੀਂ ਸੇਵਾ ਕਰ ਰਹੇ ਹੋ ਤਾਂ ਉਹਨਾਂ ਦੇ ਮਨਾਂ 'ਚ ਵੀ ਆਉਂਦਾ ਅਸੀਂ ਕਿਉਂ ਨਹੀਂ ਸੇਵਾ ਕਰ ਸਕਦੇ, ਅਸੀਂ ਕਿਉਂ ਨਹੀਂ ਸਰਦਾਰ ਬਣ ਸਕਦੇ?
ਅਸੀਂ ਤਾਂ ਉਹਨਾਂ ਨੂੰ ਬੇਨਤੀ ਕਹਿੰਦੇ ਹਾਂ, ਅਸੀਂ ਕਹਿੰਦੇ ਹਾਂ ਜੀ ਐਸਾ ਚੱਕਰ ਚਲਾਇਆ ਕਰੋ, ਹੋ ਕੇ ਸਿੱਖਾਂ ਦੇ ਪੁੱਤ ਕੇਸ ਨਾ ਕਟਾਇਆ ਕਰੋ, ਬੂਥੇ ਆਪਣੇ ਕਾਰਟੂਨਾਂ ਵਰਗੇ ਨਾ ਬਣਾਇਆ ਕਰੋ, ਸਿੱਖਾਂ ਦੇ ਪੁੱਤ ਸਿਰ 'ਤੇ ਦਸਤਾਰ ਸਜਾਇਆ ਕਰੋ। ਉਹਨਾਂ ਨੂੰ ਬੇਨਤੀ ਸਮਝਾਈਦਾ ਸਿੱਖ ਬੱਚਿਆਂ ਨੂੰ, ਸਿਰ 'ਤੇ ਦਸਤਾਰ ਸਜਾਓਗੇ ਤੇ ਸਿੰਘ ਸੂਰਮੇ ਕਹਾਓਗੇ, ਦਸਤਾਰ ਬੰਨੋ ਤੇ ਸਰਦਾਰ ਕਹਾਓ, ਨਾਈਆਂ ਕੋਲ ਨਾ ਜਾਓ, ਦਸਤਾਰ ਹੀ ਸਿੱਖ ਦੀ ਸ਼ਾਨ ਹੈ।
ਬਿਲਕੁਲ ਜੀ, ਜੇ ਦੇਖਿਆ ਜਾਵੇ ਤਾਂ ਕੁਝ ਦਿਨ ਪਹਿਲਾਂ ਧਾਰਮਿਕ ਫਿਲਮਾਂ ਬਣ ਰਹੀਆਂ ਨੇ ਧਰਮ ਦੇ ਨਾਂ ਤੇ ਉੱਤੇ, ਪਰ ਜਿਹੜੇ ਉਹਨਾਂ ਦੇ ਵਿੱਚ ਕਲਾਕਾਰ ਹੁੰਦੇ ਨੇ ਉਹ ਆਪ ਇਸ ਸਰੂਪ ਦੇ ਵਿੱਚ ਆਉਂਦੇ ਨਹੀਂ ਹੈਗੇ ਤੇ ਉਹ ਕੀ ਗਿਆਨ ਦੇਣਗੇ? ਕਿਉਂਕਿ ਧਾਰਮਿਕ ਫਿਲਮਾਂ ਦੇ ਉਹ ਤੇ ਆਪਣਾ ਬਿਜ਼ਨਸ ਕਰ ਰਹੇ ਨੇ, ਪਰ ਉਹ ਆਪ ਇਸ ਸਰੂਪ ਦੇ ਵਿੱਚ ਨਹੀਂ ਆਉਂਦੇ। ਇਸ ਬਾਰੇ ਤੁਹਾਡਾ ਕੀ ਕਹਿਣਾ ਕਿ ਉਹਨਾਂ ਨੂੰ ਵੀ ਇਸ ਸਰੂਪ ਦੇ ਵਿੱਚ ਆਉਣਾ ਚਾਹੀਦਾ ਤਾਂ ਹੀ ਫਿਲਮਾਂ ਕਰਨੀਆਂ ਚਾਹੀਦੀਆਂ ਨੇ ਇਸ ਤਰ੍ਹਾਂ ਦੀਆਂ?
ਵੇਖੋ ਜੀ, ਕੋਈ ਜਨਾਨੀ ਸੀ, ਉਹਨੇ ਸਾਰੀ ਦਿਹਾੜੀ ਮਿਹਨਤ ਲਾ ਕੇ ਖਾਣਾ ਬੜੀ ਜ਼ੋਰ ਨਾਲ ਬਣਾਇਆ, ਖਾਣਾ ਬਣਾਇਆ, ਜੋ ਖਾਣ ਪੀਣ ਦਾ ਮੌਕਾ ਆਇਆ ਨਾ, ਤੇ ਜੋ ਖਾ ਕੇ ਬਾਅਦ ਯਾਨੀ ਕਿ ਆਪ ਕਰੋਗੇ ਗੱਲ ਤੇ ਤਾਂ, ਜੇ ਆਪ ਨਹੀਂ ਕਰੋਗੇ ਤਾਂ ਕੁਛ ਨਹੀਂ। ਉਹ ਤਾਂ ਖਾ ਪੀ ਸੁਆਹ ਪਾਉਣ ਵਾਲਾ ਕੰਮ ਹੈ ਕਿ ਜੇ ਬਣਾ ਕੇ ਵੀ ਜੇ ਸਿੱਖੀ 'ਚ ਆਪ ਹੀ ਉਹ ਸਿੱਖੀ ਤੋਂ ਧਾਰਨ ਕਰਨ ਤੇ ਹੋਰ ਯਾਨੀ ਕਿ ਫਾਇਦਾ ਹੋਊਗਾ ਉਹਨੂੰ। ਇਹ ਰੋਟੀ ਜਿਹੜੀ ਰੱਬ ਨੇ ਜੇ ਚੋਗਾ ਦਿੱਤਾ ਨਾ, ਦੇਣਾ ਦੇਣਾ। ਇਹ ਮਤ ਸੋਚਦੇ ਅਸੀਂ ਫਿਲਮਾਂ ਕਰਾਂਗੇ ਤਾਂ ਹੀ ਮਿਲਣਾ, ਜੋ ਮਾਲਕ ਨੇ ਦਿੱਤਾ ਉਹ ਮਿਲਣਾ ਹੀ ਮਿਲਣਾ।
ਜੇ ਆਪਾਂ ਸਿੱਖੀ ਦਾ ਪ੍ਰਚਾਰ ਕਰਨਾ ਹੀ ਚਾਹੁੰਦੇ ਹਾਂ ਤਾਂ ਪਹਿਲਾਂ ਹੀ ਖੁਦ ਆਪ ਸਿੱਖ ਬਣਾਂਗੇ, ਫਿਰ ਹੀ ਪ੍ਰਚਾਰ ਕਰ ਸਕਦੇ।
ਬਿਲਕੁਲ ਠੀਕ ਹੈ, ਜੇ ਆਪ ਸਿੱਖੀ ਸਰੂਪ ਚਾਹੋਗੇ ਤੇ ਤਾਂ ਹੀ ਗੁਰੂ ਸਾਹਿਬ ਦੀ ਗੱਲ ਕਰੋਗੇ ਨਾ। ਸਿੱਖੀ ਸਰੂਪ 'ਚ ਬਹੁਤ ਜ਼ਰੂਰੀ ਹੈ। ਹਾਂ,
ਜਿਵੇਂ ਕਿ ਤੁਸੀਂ ਸੇਵਾ ਕਰਦੇ ਹੋ, ਕੁਝ ਨੌਜਵਾਨ ਤੁਹਾਡੇ ਕੋਲ ਆ ਕੇ ਸੇਵਾ ਕਰਦੇ ਵੇਖੇ ਗਏ, ਤਾਂ ਕਿੰਨੀ ਕੁ ਸੰਗਤ ਹਰ ਰੋਜ਼ ਆਉਂਦੀ ਹੈ ਤੁਹਾਡੇ ਕੋਲ ਇੱਥੇ ਇਸ ਤਰ੍ਹਾਂ ਹੀ ਕਹਿੰਦੀ ਵੀ ਸਾਨੂੰ ਵੀ ਸੇਵਾ ਦਾ ਮੌਕਾ ਦੇ ਬਾਬਾ, ਅਸੀਂ ਸੇਵਾ ਕਰਨਾ ਚਾਹੁੰਦੇ ਹਾਂ?
ਇਹ ਗੁਰੂ ਸਾਹਿਬ ਦੀ ਕਿਰਪਾ, ਪਤਾ ਨਹੀਂ ਬਾਬਾ ਜੀ ਕੋਈ ਅੱਧਾ ਘੰਟਾ ਲਾ ਜਾਂਦਾ, ਕੋਈ 10 ਮਿੰਟ ਲਾ ਜਾਂਦਾ, ਕੋਈ 20 ਮਿੰਟ ਲਾ ਜਾਂਦਾ। ਇਹ ਗੁਰੂ ਸਾਹਿਬ ਜਿਹਦੇ ਕੋਲੋਂ ਗੁਰੂ ਸਾਹਿਬ ਨੇ ਸੇਵਾ ਲੈਣੀ ਹੈ, ਹਰ ਬੰਦਾ ਸੇਵਾ ਨਹੀਂ ਕਰ ਸਕਦਾ, ਜਿਹਦੇ ਕੋਲ ਸਤਿਗੁਰੂ ਨੇ ਸੇਵਾ ਲੈਣੀ ਹੈ ਉਹ ਹੀ ਕਰਦਾ। ਹਾਂ,
ਤੇ ਕਿਸੇ ਨੌਜਵਾਨ ਨੇ ਤੁਹਾਡੇ ਕਹੇ ਤੇ ਤੁਹਾਡੇ ਵਾਂਗੂ ਕਹਿੰਦਾ ਨਹੀਂ ਕਿ ਆ ਕੇ ਮੈਂ ਬਾਬਾ ਜੀ ਤੁਹਾਡੇ ਵਾਂਗੂ ਸਰੂਪ ਰੱਖਣਾ, ਨਿਆ ਇਸ ਤਰ੍ਹਾਂ ਬਾਣਾ ਸਜਾਉਣਾ?
ਬੜੇ ਕਈ ਆਂਦੇ ਬਾਬਾ ਜੀ, Guru Ramdas ਦੀ ਕਿਰਪਾ ਨਾਲ ਕਈ ਗੁਰੂ ਸਾਹਿਬ ਦੀ ਗੱਲ ਸਿੱਖੀ ਤੋਂ ਪ੍ਰਭਾਵਿਤ ਹੋ ਗਏ, ਉਹ ਸਿੱਖੀ ਦੀ ਗੱਲ ਕਰਦੇ ਆ, ਬਹੁਤ ਵਧੀਆ।
ਤੇ ਹੁਣ ਤੁਸੀਂ ਸੰਗਤ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਜਲ ਦੀ ਛਬੀਲ ਦੀ ਤੁਸੀਂ ਸੇਵਾ ਕਰ ਰਹੇ ਹੋ ਲਗਾਤਾਰ, ਜਦੋਂ ਸਮਾਂ ਭਾਵੇਂ ਚੰਗਾ ਹੋਵੇ ਭਾਵੇਂ ਮਾੜਾ ਹੋਵੇ, ਬਾਰਿਸ਼ ਹੋਵੇ, ਮੀਂਹ ਹੋਵੇ, ਗਰਮੀ ਹੋਵੇ, ਸਰਦੀ ਹੋਵੇ, ਪਰ ਤੁਸੀਂ ਇਸੇ ਤਰ੍ਹਾਂ ਹੀ ਜਿਹੜੀ ਕਿ ਜਲ ਦੀ ਸੇਵਾ ਕਰਦੇ ਹੋ। ਸੰਗਤ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਸੰਗਤ ਇਸੇ ਰਸਤੇ ਰਾਹੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਂਦੀ ਹੈ।
ਵੇਖੋ ਜੀ, ਬੇਨਤੀ ਹੈ ਕਿ ਅਸੀਂ ਕੀ ਕਹਿਣਾ ਚਾਹੁੰਦੇ ਹਾਂ, ਇੱਥੇ ਛਬੀਲ ਪੱਕੀ ਦੇ ਛਬੀਲ ਦੇ ਆਰਡਰ ਹੋ ਗਏ ਨੇ, ਗੁਰੂ ਸਾਹਿਬ ਦੀ ਕਿਰਪਾ ਨਾਲ ਛਬੀਲ ਪੱਕੀ ਦੇ ਇੱਥੇ ਆਰਡਰ ਹੋ ਗਏ ਨੇ। ਤੇ ਭਾਈ ਜਿਹੜੇ ਸੰਤ ਬਾਬੇ ਭੂਰੇ ਵਾਲੇ ਨੇ, ਸੰਤ ਬਾਬੇ ਭੂਰੇ ਵਾਲੇ ਨੇ, ਉਹਨਾਂ ਨੂੰ ਸੰਤ ਬਾਬੇ ਭੂਰੀ ਵਾਲੇ ਨੇ ਉਹਨਾਂ ਨੂੰ ਇਹ ਦਿੱਤੇ ਆ ਤੇ ਗੁਰੂ ਰਾਮਦਾਸ ਦੀ ਕਿਰਪਾ ਕਰਨ ਇੱਥੇ ਛਬੀਲ ਬਣ ਜਾਵੇ। ਤੇ ਇਹ ਰੋਜ਼ ਟੱਪ ਟੁੱਪ ਲਿਆਣੇ ਪੈਂਦੇ ਆ ਤੇ ਇਹ ਟੱਪ ਹੁਣ ਵੇਖੋ ਅਸੀਂ ਮਹੀਨਾ ਆ, 2 ਮਹੀਨੇ ਆ, ਸਾਲ ਆ, ਪਤਾ ਨਹੀਂ ਸਵਾਸ ਖਤਮ ਹੈ, ਪਤਾ ਨਹੀਂ ਕਦੋਂ ਮਿੱਟੀ ਦੇ ਢੇਰੀ ਆ। ਤੇ ਅਸੀਂ ਕਹਿੰਦੇ ਆ, ਚਾਹੁੰਦੇ ਆ ਗੁਰੂ ਰਾਮਦਾਸ ਦੀ ਕਿਰਪਾ ਸਦਕਾ, ਇਹ ਸੋਚ ਗੁਰੂ ਸਾਹਿਬ ਦੀ ਕਿਰਪਾ ਸਦਕਾ ਪਾਈ ਸਤਿਗੁਰ ਨੇ, ਤੇ ਜੇ ਛਬੀਲ ਇੱਥੇ ਪੱਕੀ ਬਣ ਜਾਵੇ ਤੇ ਸੰਗਤਾਂ ਜਲ ਛਕਣ ਤੇ ਗੁਰੂ ਰਾਮਦਾਸ ਦਾ ਨਾਮ ਜਪਣ ਤੇ ਬਹੁਤ ਵਧੀਆ।
Om Parkash ਤੋਂ Amar Singh, ਉਸੇ ਸਮੇਂ ਬਾਣਾ ਪਾਇਆ ਤੇ ਅੱਜ ਤੱਕ ਉਸੇ ਤਰ੍ਹਾਂ ਬਾਣੇ ਦੇ ਵਿੱਚ ਰਹਿੰਦੇ ਹੋ, ਮਾਣ ਮਹਿਸੂਸ ਹੁੰਦਾ, ਉਸ ਸ਼ੁਕਰਾਨਾ ਕਰਦੇ ਹੋ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦਾ?
ਬਹੁਤ ਕਰਦੇ ਹਾਂ, ਬਹੁਤ ਆਨੰਦ ਹੈ ਬਾਈ। ਇਹ ਤਾਂ ਗਿੱਦੜਾਂ ਤੋਂ ਜਿੱਦਾਂ ਸ਼ੇਰ ਗੁਰੂ ਸਾਹਿਬ ਨੇ ਮੈਂ ਕਹਿ ਤਾ ਨਾ, ਉਹ ਗਿੱਦੜਾਂ ਤੋਂ ਸ਼ੇਰ ਬਣ। ਅੱਜ ਦੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਆ, ਕਿਤੇ ਵੀ ਤੁਰੇ ਜਾਂਦੇ ਆ, ਲੋਕੀ ਅੰਗਰੇਜ਼ ਆਉਂਦੇ ਆ, ਬੜੇ ਮਾਣ ਗਰਵ ਨਾਲ ਫੋਟੋਆਂ ਖਿਚਾਉਂਦੇ ਆ। ਅਸੀਂ ਤਾਂ ਸਾਡੀ ਇੰਨੀ ਔਕਾਤ ਹੀ ਨਹੀਂ, ਸਾਡੀ ਇੰਨੀ ਜੁਗੇ ਆਪਾਂ ਹੈ ਨਹੀਂ ਅੱਜ ਜਿੱਥੇ ਗੁਰੂ ਸਾਹਿਬ ਨੇ ਖਿਲਾਰਿਆ।
ਬਾਬਾ ਜੀ, ਇੱਕ ਬੜੀ ਵੱਡੀ ਗੱਲ ਹੈ ਕਿ ਚਿੰਤਾ ਦਾ ਵਿਸ਼ਾ ਤਾਂ ਜ਼ਰੂਰ ਹੈਗਾ, ਕਿਉਂਕਿ ਜੇ ਆਲੇ ਦੁਆਲੇ ਝਾਤ ਮਾਰੀਏ ਤਾਂ ਇਸ ਹੈਰੀਟੇਜ ਸਟਰੀਟ ਦੇ ਵਿੱਚ ਜਿਵੇਂ ਤੁਸੀਂ ਦੱਸਿਆ ਕਿ ਨਸ਼ਾ, ਗਲਤ ਕੰਮ ਬੜੇ ਹੁੰਦੇ ਨੇ, ਕਿਸੇ ਨਾ ਕਿਤੇ ਚਿੰਤਾ ਦਾ ਵਿਸ਼ਾ ਤਾਂ ਹੈਗਾ, ਸਾਰਿਆਂ ਨੂੰ ਰਲ ਮਿਲ ਕੇ ਇਸ ਦਾ ਹੱਲ ਕੱਢਣਾ ਚਾਹੀਦਾ।
ਬੇਨਤੀ ਹੈ ਕਿ ਬੱਸ ਸਟੈਂਡ ਉਤਰਦਿਆਂ ਹੀ ਉੱਥੇ ਲਿਖਣਾ ਚਾਹੀਦਾ ਵੀ ਰਸਤੇ 'ਚ ਬੀੜੀ ਸਿਗਰਟ ਸਟੇਸ਼ਨ ਤੋਂ ਜਦੋਂ ਕੋਈ ਅੰਦਰ ਚੱਲ ਜਾਂਦਾ ਉਹਨੂੰ ਫਿਰ ਕੁੱਟਿਆ ਜਾਂਦਾ। ਇੱਥੋਂ ਹੀ ਲੋਕਾਂ ਨੂੰ ਕਰਨਾ ਚਾਹੀਦਾ ਕਿ ਰਸਤੇ ਵਿੱਚ ਕੋਈ ਉੱਥੇ ਜਾ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਕੋਈ ਬੀੜੀ ਸਿਗਰਟ, ਕੋਈ ਤੰਬਾਕੂ, ਕੋਈ ਨਸ਼ਾ ਲੈ ਕੇ ਨਾ ਜਾਵੇ। ਇੱਥੋਂ ਜਦੋਂ ਬੱਸ ਸਟੈਂਡ ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਕਥਾ ਆਉਂਦੀ ਹੈ ਤੇ ਕਥਾ ਵਿੱਚ ਇਹ ਕਹਿਣਾ ਚਾਹੀਦਾ ਕਥਾਵਾਚਕਾਂ ਨੂੰ ਵੀ ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਉਹਦੇ ਵਾਸਤੇ 5-10 ਮਿੰਟ ਕੱਢ ਲਾਉਣੇ ਚਾਹੀਦੇ ਆ। ਜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਂਦੇ ਹੋ, ਇਹ ਚੀਜ਼ਾਂ ਦੀ ਹਦਾਇਤ ਹੈ, ਜਿਸ ਤਰ੍ਹਾਂ ਕਿ ਹਰਿਦੁਆਰ ਗੰਢੇ ਦੀ, ਲਸਣ ਦੀ ਹਦਾਇਤਾਂ ਨੇ ਵੀ ਉੱਥੇ ਨਹੀਂ ਲਿਜਾ ਸਕਦੇ, ਇੱਥੇ ਵੀ ਹਦਾਇਤ ਹੋਣੀ ਚਾਹੀਦੀ ਹੈ ਕਿ ਤੁਸੀਂ ਉੱਥੇ ਕੋਈ ਚੀਜ਼ ਇਹੋ ਜਿਹੀਆਂ ਨਹੀਂ ਖੜਨੀਆਂ, ਨਸ਼ਾ ਤੰਬਾਕੂ ਕਿਸੇ ਚੀਜ਼ ਦਾ ਇਹ ਨਹੀਂ ਇਸਤੇਮਾਲ ਕਰਨਾ। ਇਹ ਜ਼ਰੂਰ ਕਥਾਵਾਚਕਾਂ ਨੂੰ ਜਿੱਥੇ ਜਿੱਥੇ ਵੀ ਵੱਡੇ ਗੁਰਦੁਆਰੇ ਨੇ ਉੱਥੇ ਇਹ ਜ਼ਰੂਰ ਕਥਾਵਾਚਕਾਂ ਨੂੰ ਇਹ ਗੱਲ ਦਾ ਦੱਸਣਾ ਚਾਹੀਦਾ ਕਿ ਜਿਹੜੀ ਸਿੱਖੀ ਮਰਿਆਦਾ ਹੈ ਉਹਦੇ ਬਾਰੇ ਜ਼ਰੂਰ ਜਾਣੂ ਕਰਾਉਣਾ ਚਾਹੀਦਾ।
ਜੀ ਬਿਲਕੁਲ ਜੀ, ਇਹ ਸੀ Om Parkash, ਜਿਹੜੇ ਕਿ ਪਹਿਲਾ ਨਾਮ ਹੁੰਦਾ ਸੀ, ਅੱਜ Amar Singh, ਜਿਹੜਾ ਕਿ ਆਪਣੇ ਆਪ 'ਤੇ ਮਾਣ ਮਹਿਸੂਸ ਕਰਦੇ ਨੇ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕਰਦੇ ਨੇ। ਤੇ 84 ਦੇ ਵਿੱਚ ਜਦੋਂ ਇੱਕ ਪੁਲਿਸ ਵਾਲੇ ਵੱਲੋਂ ਇਹਨਾਂ ਨੂੰ ਪੁੱਛਿਆ ਗਿਆ ਤੁਸੀਂ ਕੌਣ ਹੋ, ਤਾਂ ਡਟ ਕੇ ਕਿਹਾ ਕਿ ਮੈਂ ਸਰਦਾਰ ਹਾਂ, ਤੇ ਤਸ਼ੱਦਦ ਵੀ ਢਾਇਆ ਗਿਆ, ਬੁਰਾ ਉਹ ਦੌਰ ਵੀ ਦੇਖਿਆ, ਤੇ ਅੱਜ ਵੀ ਉਸ ਦੌਰ ਨੂੰ ਸਹਿ ਕੇ ਵੀ ਅੱਜ ਵੀ ਗੁਰੂ ਦੇ ਬਾਣੇ ਨਾਲ ਜੁੜੇ ਹੋਏ ਨੇ, ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਦੇ ਨੇ। ਤੇ ਜੇ ਗੱਲ ਕਰੀਏ ਤਾਂ ਇਸ ਅਸਥਾਨ ਦੇ ਉੱਤੇ ਜਲ ਦੀ ਛਬੀਲ ਦੀ ਜਿਹੜੀ ਕਿ ਸੇਵਾ ਕੀਤੀ ਜਾ ਰਹੀ ਹੈ। ਕਹਿੰਦੇ ਨੇ ਜਦ ਤੱਕ ਸਵਾਸ ਚੱਲਦੇ ਨੇ ਤਦ ਤੱਕ ਇਸੇ ਤਰ੍ਹਾਂ ਹੀ ਸੇਵਾ ਜਾਰੀ ਰਹੇਗੀ। Om Parkash ਤੋਂ Amar Singh ਬਣੇ, ਇਸੇ ਤਰ੍ਹਾਂ ਹੀ ਇਹਨਾਂ ਦੀ ਜਿਹੜੀ ਕਿ ਸਿਸਟਰ ਨੇ ਉਹ ਵੀ ਗੀਤਾ ਤੋਂ ਰਘਬੀਰ ਕੌਰ ਬਣੇ। ਸੋ ਸਿੱਖੀ ਪਰਿਵਾਰ ਨਾਲ, ਸਿੱਖੀ ਨਾਲ ਜੁੜਨ ਵਾਸਤੇ ਆਪਣੇ 'ਤੇ ਤਸ਼ੱਦਦ ਵੀ ਢਾਇਆ ਪਰ ਮਨ ਨਹੀਂ ਡੋਲਿਆ।
ਧੰਨ ਧੰਨ ਸ਼੍ਰੀ Guru Ramdas Ji ਦਾ ਹਰ ਸਮੇਂ ਸ਼ੁਕਰਾਨਾ ਕਰਦੇ ਨੇ ਤੇ ਦੂਜੇ ਪਾਸੇ ਗੱਲ ਕਰੀਏ ਤਾਂ ਇੱਕ ਚਿੰਤਾ ਵੀ ਕਰਦੇ ਨੇ, ਕਿਉਂਕਿ ਜਿਸ ਜਗ੍ਹਾ ਤੇ ਹੈਰੀਟੇਜ ਸਟਰੀਟ ਜਿੱਥੋਂ ਕਿ ਲੰਘ ਕੇ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਦੇ ਦਰਸ਼ਨਾਂ ਵਾਸਤੇ ਸੰਗਤ ਆਉਂਦੀ ਹੈ, ਤਾਂ ਇਸ ਰਸਤੇ ਦੇ ਵਿੱਚ ਨਸ਼ਾ ਤੇ ਹੋਰ ਜਿਹੜੇ ਕਿ ਗਲਤ ਕੰਮ ਹੁੰਦੇ ਨੇ। ਸੋ ਉਹ ਚਿੰਤਾ ਦਾ ਵਿਸ਼ਾ ਹੈ। ਇਹਨਾਂ ਵੱਲੋਂ ਅਪੀਲ ਵੀ ਕੀਤੀ ਜਾਂਦੀ ਹੈ ਕਿ ਕਿਸੇ ਤਰ੍ਹਾਂ ਇਸ ਨੂੰ ਠੱਲ ਪਾਈ ਜਾਵੇ, ਬੱਸ ਸਟੈਂਡ ਦੇ ਉੱਤੇ ਬੈਨਰ ਲਗਾਏ ਜਾਣ ਕਿ ਕੋਈ ਵੀ ਨਸ਼ਾ ਪਦਾਰਥ ਜਾਂ ਹੋਰ ਵੀ ਗਲਤ ਕੰਮ ਇਸ ਜਗ੍ਹਾ ਤੇ ਨਾ ਕੀਤਾ ਜਾਵੇ। ਜਿਹੜੀ ਕਥਾ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਹੁੰਦੀ ਹੈ ਤਾਂ ਉੱਥੋਂ ਵੀ 10 ਮਿੰਟ ਵਾਸਤੇ ਜ਼ਰੂਰ ਬੋਲਿਆ ਜਾਵੇ ਕਿ ਜਿਹੜਾ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਸ਼ਨਾਂ ਲਈ ਆਵੇ, ਉਹ ਦਰਸ਼ਨ ਕਰਨ ਹੀ ਆਵੇ, ਕੋਈ ਨਸ਼ਾ ਪੱਤਾ ਜਾਂ ਗਲਤ ਕੰਮ ਕਰਨ ਨਾ ਆਵੇ। ਸੋ ਆਪਣੇ ਆਪ ਤੇ ਬੜਾ ਹੀ ਮਾਣ ਮਹਿਸੂਸ ਕਰਦੇ ਨੇ Amar Singh। Surkhab TV ਤੋਂ ਗੁਰਪ੍ਰੀਤ ਸਿੰਘ ਡੱਬ ਦੀ ਖਾਸ ਰਿਪੋਰਟ, ਅੰਮ੍ਰਿਤਸਰ।